ਤੁਹਾਡੇ ਤੋਂ ਪਹਿਲਾਂ ਅੱਗੇ ਬੈਠਾਂਗੇ। ਇਹ ਨਹੀਂ ਹੈਗਾ ਵੀ ਅਸੀਂ ਛਾਂ 'ਚ ਬੈਠਾਂਗੇ, ਤੁਸੀਂ ਧੁੱਪ 'ਚ ਬੈਠੋਗੇ। ਪਤਾ ਲੱਗਣਾ ਚਾਹੀਦਾ ਖੰਨੇ ਨੂੰ ਉਸ ਸ਼੍ਰੇਣੀ ਨੂੰ ਜਿਹੜਾ ਅੱਜ ਆਊਗਾ, ਕਿਉਂਕਿ ਬਾਈ ਇਹਨਾਂ ਕੋਲ ਤਾਂ ਗੱਡੀਆਂ ਵੀ ਏਸੀ ਨੇ, ਜਿੱਥੇ ਆਣਾ ਉੱਥੇ ਵੀ ਅੱਗੇ ਏਸੀ ਲੱਗਿਆ। ਕਿਸਾਨਾਂ ਮਜ਼ਦੂਰਾਂ ਦਾ ਕਤਲ ਮੋਦੀ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਕਤਲ ਹਰਿਆਣਾ ਦਾ ਮੁੱਖ ਮੰਤਰੀ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਕਿਸਾਨਾਂ ਦਾ ਕਤਲ ਹਰਿਆਣਾ ਦਾ ਮੁੱਖ ਮੰਤਰੀ ਮੁਰਦਾਬਾਦ। ਕਿਸਾਨਾਂ ਦਾ ਕਤਲ ਹਰਿਆਣਾ ਦਾ ਮੁੱਖ ਮੰਤਰੀ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਕੀਤੇ ਜਾਣ। ਸਾਡੇ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਹੈ ਕਿ ਜਿਹੜੇ ਆ ਮੋਟਰਸਾਈਕਲ ਖੜੇ ਆ ਕੋਲ।
ਹੈਲੋ, ਕਿਸਾਨ ਭਰਾਵੋ, ਇੱਕ ਬੇਨਤੀ ਹੈ। ਠੀਕ ਹੈ, ਧੁੱਪ ਵੀ ਬਹੁਤ ਤੇਜ਼ ਹੈ, ਪਰ ਬਾਈ ਜਿਹੜਾ ਕੋਈ ਰੋਸ ਪ੍ਰਦਰਸ਼ਨ, ਤੁਹਾਨੂੰ ਘੰਟੇ ਦੋ ਘੰਟੇ ਦੀ ਸਮੱਸਿਆ ਆਊਗੀ। ਇਸ ਕਰਕੇ ਅਸੀਂ ਤੁਹਾਡੇ ਤੋਂ ਮਾਫੀ ਮੰਗਦੇ ਆ ਤੇ ਨਾਲ ਹੀ ਜਿਹੜੇ ਸਾਡੇ ਕਿਸਾਨ ਵੀਰ ਨੇ, ਉਹਨਾਂ ਨੂੰ ਬੇਨਤੀ ਹੈ ਕਿ ਬਾਈ ਧੁੱਪ ਝੱਲਣੀ ਪਊਗੀ। ਦੇ ਵਿੱਚ ਆਇਆ ਉਹ ਉਹਨਾਂ ਗਲੀਆਂ 'ਚ ਬੈਠੂਗਾ ਆ ਕੇ। ਉਹਨੂੰ ਬਾਈ ਫਿਰ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ, ਜਾਂ ਤਾਂ ਕੋਈ ਦੁਕਾਨ 'ਚ ਵੜ ਕੇ ਰਹਿ ਗਏ ਜਾਂ ਛਾਂ 'ਚ ਬਹਿ ਗਏ।
ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅੱਜ ਸਾਡੇ ਵਿਚਕਾਰ ਹਰਿਆਣਾ ਦੇ ਕਪਤਾਨ, ਜੋ ਕਿ ਕਮਲ ਦਾ ਬਟਨ ਦਬਾ ਕੇ ਅਰਵਿੰਦ ਖੰਨਾ ਦੇ ਹੱਥ ਮਜ਼ਬੂਤ ਕਰੀਏ, ਉਹਨਾਂ ਨੂੰ ਐਮਪੀ ਦੀ ਸੀਟ ਦਵਾ ਕੇ ਇੱਥੋਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਲੀਡ ਦਵਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ
ਚਲੋ ਅੱਗੇ ਚਲੋ, ਅੱਗੇ ਚਲੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਉਧਰ ਹੈ ਜੀ ਪੌੜੀ ਪਰਲੀ ਸਾਈਡ।
ਸੈਣੀ।
ਬੀਜੇਪੀ ਦੇ ਜੁਝਾਰੂ ਵਰਕਰ, ਮੇਰੀਆਂ ਮਾਤਾ ਭੈਣਾਂ ਜਿੰਨੀਆਂ ਵੀ ਇੱਥੇ ਪਹੁੰਚੀਆਂ ਨੇ, ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ। ਆਉਣ ਵਾਲੀ ਇੱਕ ਤਰੀਕ ਨੂੰ ਕਮਲ ਦਾ
ਸ਼੍ਰੀ ਨਾਇਬ ਸੈਣੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਤੋਂ ਖਾਸ ਤੌਰ ਤੇ ਪਹੁੰਚੇ ਨਗਰ ਵਾਸੀ ਮੋਰਚਾ ਦੇ ਸੁਲੱਖਣ ਸਿੰਘ ਪਹਿਲੂ, ਤਰਸੇਮ ਸਿੰਘ
ਹਾਂ, ਬਲਾਕ ਲਹਿਰਾ ਸਾਹਿਬ। ਅੱਜ ਭਾਰਤ ਸੰਯੁਕਤ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਮੂਨਕ ਚ ਹਰਿਆਣੇ ਦਾ ਮੁੱਖ ਮੰਤਰੀ ਅਰਵਿੰਦ ਖੰਨੇ ਦੀ ਸਪੋਰਟ ਤੇ ਵੋਟਾਂ ਮੰਗਣ ਵਾਸਤੇ ਆ ਰਿਹਾ ਹੈ। ਉਹਦੇ ਵਿਰੋਧ ਚ ਆਇਆ ਸੀ ਲੋਕਾਂ ਨੂੰ ਦੱਸਣ ਵਾਸਤੇ ਵੀ ਇਹ ਸਰ ਲੋਕਾਂ ਦੇ ਕਾਤਲ ਨੇ, ਕਿਉਂਕਿ ਇਹ ਸੈਂਟਰ ਸਰਕਾਰ ਦੇ ਨੇ। ਸੈਂਟਰ ਸਰਕਾਰ ਲੋਕਾਂ ਦਾ ਰੋਟੀ ਖੋਹਣ ਲੱਗੀ ਹੋਈ ਹੈ, ਰੁਜ਼ਗਾਰ ਖੋਹਣ ਲੱਗੀ ਹੋਈ ਹੈ ਤੇ ਲੋਕਾਂ ਨੂੰ ਜਾਤਾਂ ਦੇ ਧਰਮਾਂ ਦੇ ਨਾਂ ਤੇ ਪਾੜ ਕੇ ਗੱਦੀ ਥਰੇ ਹਥਰਿਆਉਣਾ ਚਾਹੁੰਦੀ ਹੈ। ਪਰ ਅਸੀਂ ਜਾਬਤੇਬੰਦ ਲੋਕ ਆ, ਇਹ ਸਰਕਾਰਾਂ ਦਾ ਕੋਈ ਜਾਬਤਾ ਨਹੀਂ, ਇਹਨਾਂ ਦੀ ਕੋਈ ਜ਼ਬਾਨ ਨਹੀਂ। ਅਸੀਂ ਅੱਜ ਇਹਦਾ ਵਿਰੋਧ ਕਰਨਾ ਹੈ ਮੁੱਖ ਮੰਤਰੀ ਹਰਿਆਣੇ ਦਾ। ਸਾਡੀਆਂ ਜਿਹੜੀਆਂ ਮੰਗਾਂ ਸਰ ਸੈਂਟਰ ਸਰਕਾਰ ਨੇ ਪਿੱਛੇ ਸੰਘਰਸ਼ ਕਰਿਆ ਸਾਰੇ ਭਾਰਤ ਨੇ, ਉਦੋਂ ਦੀਆਂ ਮੰਗਾਂ ਰਹਿੰਦੀਆਂ ਨੇ। ਉਹਦੇ ਸਬੰਧ 'ਚ ਉਹ ਮੰਗਾਂ ਤੋਂ ਮੁ- ਮੁੱਕਰ ਗਈ ਭਾਜਪਾ ਸਰਕਾਰ, ਉਹਦੇ ਵਿਰੋਧ ਵਜੋਂ ਅਸੀਂ ਅੱਜ ਇਹਦਾ ਵਿਰੋਧ ਕਰਨ ਲੱਗੇ।
ਕਿਵੇਂ ਦੇਖਦੇ ਹੋ, ਜਿਵੇਂ ਕਿ ਅੱਜ ਸੰਘਰਸ਼ ਤੇ ਜਥੇਬੰਦੀ ਚੱਲੀ ਹੈ, ਪੰਜਾਬ ਸਰਕਾਰ ਨੇ ਮਿਲਟਰੀ ਲਾਤੀ, ਪੂਰੀ ਦੀਵਾਰ ਬਣਾਤੀ ਕਿ ਅੱਗੇ ਨਹੀਂ ਜਾ ਸਕਦੇ ਤੁਸੀਂ, ਕਿਵੇਂ ਦੇਖਦੇ ਹੋ?
ਇਹ ਇਹ ਸਰਕ- ਜਿਹੜਾ ਭੁਲੇਖਾ ਹੈ ਲੋਕਾਂ ਨੂੰ, ਬਹੁਤ ਵੱਡਾ ਭੁਲੇਖਾ ਹੈ। ਚਾਹੇ ਸਰਕਾਰ ਸੈਂਟਰ ਦੀ ਹੈ, ਚਾਹੇ ਪੰਜਾਬ ਦੀ ਹੈ, ਇਹ ਇੱਕੇ ਨੇ। ਇਹ ਮ- ਅ- ਮੰਤਰੀ ਤਾਂ ਹਰਿਆਣੇ ਦੇ ਮੁੱਖ ਮੰਤਰੀ ਨੇ ਆਉਣਾ ਆਉਣਾ ਭਾਜਪਾ ਦਾ, ਸੈਂਟਰ ਸਰਕਾਰ ਦਾ, ਪੰਜਾਬ ਸਰਕਾਰ ਨੂੰ ਤਾਂ ਮ- ਮਤਲਬ ਹੀ ਨਹੀਂ ਸੀ ਕੋਈ। ਪਰ ਇਹ ਸਾਬਤ ਸਰਕਾਰ, ਇਹ ਸਾਬਤ ਹੁੰਦਾ ਹੈ ਵੀ ਜਿਹੜੀ ਪੰਜਾਬ ਦੀ ਸਰਕਾਰ ਹੈ, ਇਹ ਪੰਜਾਬ ਦੀ ਨਹੀਂ ਹੈਗੀ, ਸੈਂਟਰ ਦੀ ਕਠਪੁਤਲੀ ਹੈ। ਜਿਵੇਂ ਸੈਂਟਰ ਕਹਿੰਦਾ, ਮੋਦੀ ਸਰਕਾਰ ਕਹਿੰਦੀ ਹੈ, ਉਸੇ ਤਰ੍ਹਾਂ ਉਰੇ ਦਾ ਮੁੱਖ ਮੰਤਰੀ ਚੱਲਦਾ, ਉਰੇ ਉਰੇ ਦੀ ਸਰਕਾਰ ਚੱਲਦੀ ਹੈ। ਪਰ ਜਿਹੜਾ ਆਹ ਬੈਰੀਕੇਡ ਲਾਇਆ, ਸਾਡੇ ਲੋਕ ਜਾਬਤਾ ਬੰਦ ਨੇ। ਇਹ ਤਾਂ ਇਹਨਾਂ ਨੇ ਪਖੰਡ ਕਰਿਆ ਇੱਕ ਆਹ ਲਾ ਕੇ। ਅਸੀਂ ਜ- ਜਿੱਥੇ ਸਰ- ਪ੍ਰਸ਼ਾਸਨ ਨੂੰ ਕਹਿਤਾ ਵੀ ਅਸੀਂ ਇਦੋਂ ਗਾਹਾਂ ਨਹੀਂ ਟੱਪਦੇ, ਅਸੀਂ ਟੱਪਦੇ ਨਹੀਂ। ਪਰ ਜੇ ਟੱਪਣਾ ਵੀ ਜਥੇਬੰਦੀ ਕਨੀ ਆ, ਸੰਯੁਕਤ ਮੋਰਚੇ ਕਨੀ ਆਉਂਦਾ, ਅਸੀਂ ਇਹਨਾਂ ਦੇ ਕਹੇ ਤੋਂ ਖੜਦੇ ਖੁੜਦੇ ਨਹੀਂ। ਪਰ ਅਸੀਂ ਜਥੇਬੰਦੀ ਵੱਲੋਂ, ਸੰਯੁਕਤ ਮੋਰਚੇ ਵੱਲੋਂ ਇਦੋਂ ਗਾਹਾਂ ਜਾਣਾ ਨਹੀਂ, ਅਸੀਂ ਤਾਂ ਸਿਰਫ ਵਿਰੋਧ ਦਰਜ ਕਰਾਉਣਾ ਹੈ।
ਅੱਜ ਦਾ ਰੋਸ ਪ੍ਰਦਰਸ਼ਨ ਕਿਹੋ ਜਿਹਾ ਰਹੇਗਾ?
ਸਾਡਾ ਤਾਂ ਪ੍ਰੋਗਰਾਮ ਹੈ ਜਿਹੜਾ ਪ੍ਰਦਰਸ਼ਨ ਹੈ, ਸ਼ਾਂਤਮਈ ਹੈ। ਪਰ ਇਹਨਾਂ ਨੇ ਕਿਵੇਂ ਪਹਿਲਾਂ ਇਹਨਾਂ ਨੇ ਬੰਗੀ ਬੰਗਾ ਕਿਹੜੇ ਲੋਟ ਇੱਥੋਂ ਦੀ ਪ੍ਰਸ਼ਾਸਨ ਨੇ ਵਿਗਾੜਿਆ। ਅਸੀਂ ਇਸ ਨੂੰ ਵਿਗਾੜਨਾ ਨਹੀਂ ਚਾਹੁੰਦੇ। ਇਹ ਸਿਆਸੀ ਲੋਕ ਤੇ ਇੱਥੋਂ ਦਾ ਪ੍ਰਸ਼ਾਸਨ ਉਸ ਪਾਸੇ ਨੂੰ ਤੁਰਦਾ ਹੈ। ਅਸੀਂ ਜਿਹੜੇ ਸਾਡੇ ਨਾਲ ਲੋਕ ਆਏ ਨੇ, ਨਾ ਅਸੀਂ ਇਹ ਇਹਨਾਂ ਨਾਲ ਧੱਕਾ ਕਰਨਗੇ ਨਾ ਤੇ ਨਾ ਸਾਨੂੰ ਕੋਈ ਮਸਲਾ। ਸਿਰਫ ਸਾਡੀ ਤਾਂ ਲੜਾਈ ਲੋਕਾਂ ਦੀ ਲੜਾਈ ਹੈ, ਰੋਟੀ ਦੀ ਲੜਾਈ ਹੈ। ਜਾਤ ਕੋਈ ਹੋਵੇ, ਧਰਮ ਕੋਈ ਹੋਵੇ, ਕਿਸੇ ਪਾਰਟੀ ਨਾਲ ਸੰਬੰਧ ਹੋਵੇ, ਸਾਡਾ ਤਾਂ ਸਿਰਫ ਰੋਟੀ ਦੀ ਲੜਾਈ ਤੇ ਪਾਣੀ ਦੀ ਲੜਾਈ ਹੈ। ਰੋਟੀ ਖੋਹਣ ਚੱਲੇ ਨੇ, ਪਾਣੀ ਇਹਨਾਂ ਨੇ ਖੋਹ ਲਿਆ। ਪਰ ਜੇ ਲੋਕੋ ਜਾ- ਜਾਗੋ, ਇਹ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਖਤਮ ਕਰਨ ਲੱਗੇ ਨੇ। ਜੇ ਰੋਟੀ ਨਾ ਮਿਲੀ, ਜਵਾਕਾਂ ਨੂੰ ਰੁਜ਼ਗਾਰ ਨਾ ਮਿਲਿਆ, ਤਾਂ ਆਉਣ ਵਾਲੀਆਂ ਪੀੜ੍ਹੀਆਂ ਬਚਣਗੀਆਂ ਕਿਵੇਂ? ਅਸੀਂ ਤਾਂ ਸਿਰਫ ਲਾਉਣ ਵਾਲੀਆਂ ਪੀੜ੍ਹੀਆਂ ਨੂੰ ਰੋਟੀ ਬਚਾਉਣ ਵਾਸਤੇ ਚੱਲੇ।